ਹਾਂਜੀ ਬੇਟੇ, ਜਮਾਤ ਛੇਵੀਂ, ਅੱਜ ਆਪਾਂ ਪਾਠ ਸਤਾਰਾਂ ਝੀਲ, ਪਸ਼ੂ ਪੰਛੀ ਅਤੇ ਬੱਚੇ। ਪਹਿਲਾਂ ਆਪਾਂ ਇਹਨੂੰ ਪਾਠ ਨੂੰ ਸਮਝ ਲਈਏ, ਠੀਕ ਆ? ਇਹਦਾ ਸਾਰ ਆਪਾਂ ਸਮਝ ਲਈਏ ਵੀ ਪਾਠ ਦੇ ਵਿੱਚ ਇੱਕ ਝੀਲ ਆਈ ਆ, ਪਸ਼ੂ ਪੰਛੀ ਆਏ ਨੇ, ਬੱਚੇ ਆਏ ਨੇ, ਹਨਾ? ਪਾਠ ਦਾ ਸਾਰ ਕੀ ਆ? ਆ ਸਾਡੇ ਕੋਲੇ ਝੀਲ ਬਣੀ ਹੋਈ ਆ, ਪਾਣੀ ਵਾਲੀ ਝੀਲ ਬਣੀ ਹੋਈ ਆ, ਠੀਕ ਹੈ। ਇਸ ਪਾਣੀ ਦੇ ਆਲੇ ਦੁਆਲੇ ਸਾਰੀ ਗੱਲ ਆ, ਪਸ਼ੂ ਪੰਛੀਆਂ ਦੀ ਵੀ, ਬੱਚਿਆਂ ਦੀ ਵੀ, ਇਸ ਪਾਣੀ ਦੇ ਆਲੇ ਦੁਆਲੇ ਸਾਰੀ ਗੱਲ ਆ। ਪਹਿਲੇ ਨੰਬਰ ਤੇ ਝੀਲ ਦੇ ਵਿੱਚ ਕਈ ਤਰ੍ਹਾਂ ਦੇ ਪੰਛੀ ਉਤਰਦੇ, ਪਾਣੀ ਪੀਣ ਆਉਂਦੇ, ਠੀਕ ਆ? ਆਪਣੇ ਪਰਾਂ ਦੇ ਨਾਲ ਉਹਨੂੰ ਪਾਣੀ ਦੇ ਉੱਤੇ ਤੈਰਦੇ, ਮੱਛੀਆਂ ਨੂੰ ਫੜਦੇ, ਫਿਰ ਉੱਡ ਜਾਂਦੇ। ਫਿਰ ਝੀਲ ਦੇ ਉੱਤੇ ਬੱਚੇ ਸੈਰ ਕਰਨ ਜਾਂਦੇ, ਕਿਸ਼ਤੀਆਂ ਚਲਾਉਂਦੇ, ਬੇੜੀਆਂ ਤੇ ਚੱਪੂ ਦੇ ਨਾਲ, ਠੀਕ ਆ, ਤੇ ਅਠਖੇਲੀਆਂ ਕਰਦੇ ਪਾਣੀ ਨਾਲ। ਹੁਣ ਅਠਖੇਲੀਆਂ ਸ਼ਬਦ ਵੀ ਲਿਖਿਆ ਹੋਇਆ, ਅਠਖੇਲੀਆਂ, ਮਸਤੀ ਭਰੀ ਚਾਲ, ਉੱਥੇ ਖੇਡਦੇ ਤੇ ਬੱਚੇ ਵੀ ਆਪਣੇ ਘਰਾਂ ਨੂੰ ਵਾਪਸ ਚਲੇ ਜਾਂਦੇ। ਇੱਕ ਦਿਨ ਕੀ ਹੋਇਆ ਕਿ ਝੀਲ ਦਾ ਪਾਣੀ ਸੁੱਕ ਗਿਆ, ਯਾਨੀ ਕਿ ਝੀਲ ਮਰ ਰਹੀ ਸੀ। ਜਦੋਂ ਤੱਕ ਪਾਣੀ ਸੀ, ਪੰਛੀ ਵੀ ਆਉਂਦੇ ਸੀ, ਬੱਚੇ ਵੀ ਜਾਂਦੇ ਸੀ, ਸਾਰੇ ਖੁਸ਼ ਸੀ, ਠੀਕ ਆ। ਪਰ ਹੌਲੀ ਹੌਲੀ ਝੀਲ ਦੇ ਵਿੱਚੋਂ ਪਾਣੀ ਘਟਣ ਲੱਗ ਗਿਆ, ਪਾਣੀ ਖਤਮ ਹੋਣ ਲੱਗ ਗਿਆ, ਜਾਣੀ ਕਿ ਝੀਲ ਮਰ ਰਹੀ ਸੀ। ਨਾ ਹੁਣ ਉੱਥੇ ਪੰਛੀ ਆਉਂਦੇ, ਨਾ ਉੱਥੇ ਕਿਸ਼ਤੀਆਂ ਚੱਲਦੀਆਂ। ਬੱਚੇ ਬੜੇ ਉਦਾਸ ਹੋ ਗਏ, ਉਦਾਸ ਹੋ ਗਏ। ਤਾਂ ਉਹ ਝੀਲ ਨੂੰ ਕੀ ਕਹਿੰਦੇ ਨੇ? ਝੀਲ ਨੂੰ ਪ੍ਰਸ਼ਨ ਕਰਦੇ ਨੇ, ਕਿੱਥੇ ਤਾਂ ਗਏ ਤੇਰੇ ਪੰਛੀ ਰੰਗਲੇ, ਕਿੱਥੇ ਤਾਂ ਠੰਡੜਾ ਨੀਰ। ਨੀਰ ਦਾ ਮਤਲਬ ਪਾਣੀ, ਜਲ। ਝੀਲ ਆਵਾਜ਼ ਦਿੰਦੀ ਆ, ਉੱਡ ਗਏ ਮੇਰੇ ਪੰਛੀ ਰੰਗਲੇ, ਸੁੱਕ ਗਿਆ ਮੇਰਾ ਨੀਰ। ਫਿਰ ਬੱਚੇ ਪੁੱਛਦੇ ਨੇ, ਕਿਉਂ ਉੱਡ ਗਏ, ਕਿਉਂ ਉੱਡ ਗਏ ਤੇਰੇ ਪੰਛੀ ਰੰਗਲੇ, ਕਿਉਂ ਸੁੱਕ ਗਿਆ ਤੇਰਾ ਨੀਰ? ਝੀਲ ਕੀ ਜਵਾਬ ਦਿੰਦੀ ਆ? ਨੀਰ ਨਾ ਮੇਰਾ ਸੁੱਕਦਾ, ਸਾਊ ਜੇ ਰਹਿੰਦਾ ਮਨੁੱਖ, ਫੜ ਕੁਹਾੜਾ ਤੁਰ ਪਿਆ, ਛੱਡਿਆ ਨਾ ਕੋਈ ਰੁੱਖ। ਦਿੰਦੇ ਮੈਨੂੰ ਨੀਰ ਨਾ, ਪਰਬਤ ਗਏ ਸਭ ਰੁੱਸ। ਵੀ ਹੁਣ ਪਰਬਤਾਂ ਤੋਂ ਪਾਣੀ ਆਉਣਾ ਸੀ, ਉਹ ਤਾਂ ਸਭ ਰੁੱਸ ਗਏ। ਅੱਗੇ ਫਿਰ ਕੀ ਆ ਗਏ? ਪਰਬਤ, ਪਰਬਤ ਆ ਗਏ। ਬੱਚੇ ਹੁਣ ਪਰਬਤ ਵੱਲ ਨੂੰ ਤੁਰ ਪਏ।
ਅੱਗੇ ਜਦੋਂ ਤੁਰੇ ਜਾਂਦੇ ਨੇ ਤੇ ਉਹਨਾਂ ਨੂੰ ਰਸਤੇ ਦੇ ਵਿੱਚ ਚਿੜੀਆਂ ਮਿਲ ਪਈਆਂ, ਕਾਂ, ਘੁੱਗੀਆਂ, ਕਬੂਤਰ, ਹੋਰ ਥੋੜ੍ਹਾ ਜਿਹਾ ਅੱਗੇ ਗਏ ਹਿਰਨ, ਸਾਂਬਰ, ਬਘਿਆੜ, ਰਿੱਛ, ਸਾਰੇ ਪੰਛੀ ਪਸ਼ੂ ਮਿਲ ਗਏ। ਉਹ ਕਹਿੰਦੇ ਅਸੀਂ ਵੀ ਤੁਹਾਡੇ ਨਾਲ ਚੱਲਦੇ ਹਾਂ, ਠੀਕ ਹੈ ਨਾ, ਵੀ ਪਹਾੜ ਪਾਣੀ ਨਹੀਂ ਦਿੰਦਾ, ਪਹਾੜੀ ਨਾਲਿਆਂ ਦਾ ਵੀ ਪਾਣੀ ਸੁੱਕ ਗਿਆ ਵਾ, ਅਸੀਂ ਤਾਂ ਕਹਿੰਦੇ ਬਹੁਤ ਤਿਹਾਏ ਹੋਏ ਆ। ਉਹ ਫਿਰ ਪਰਬਤ ਕੋਲੇ ਚਲੇ ਗਏ। ਪਰਬਤ ਨੂੰ ਕਹਿੰਦੇ, ਪਰਬਤ ਪਰਬਤ ਤੈਨੂੰ ਕੀ ਹੋ ਗਿਆ ਵੀ ਤੂੰ ਸਾਨੂੰ ਪਾਣੀ ਨਹੀਂ ਦਿੰਦਾ? ਪਰਬਤ ਨੇ ਵੀ ਹੌਂਕਾ ਜਿਹਾ ਲਿਆ, ਲੈ ਕੇ ਕਹਿੰਦਾ, ਛੱਡੇ ਝਾੜੀ ਬੂਟ ਨਾ, ਬੂਟ ਮੀਨਸ ਬੂਟੇ, ਪੁੱਟ ਲਏ ਸਭ ਰੁੱਖ, ਦਿੰਦੇ ਮੈਨੂੰ ਨੀਰ ਨਾ, ਬੱਦਲ ਗਏ ਸਭ ਰੁੱਸ। ਪਹਾੜ ਵੀ ਅੱਗੋਂ ਆਪਦੀ ਜਗ੍ਹਾ ਤੇ ਠੀਕ ਸੀਗਾ। ਉਹ ਕਹਿੰਦਾ ਮੇਰੇ ਨਾਲ ਤਾਂ ਬੱਦਲ ਰੁੱਸ ਗਏ ਨੇ, ਬੱਦਲਾਂ ਤੋਂ ਹੀ ਪਾਣੀ ਵਰਨਾ ਸੀ। ਸਾਰਿਆਂ ਨੇ ਅਸਮਾਨ ਵੱਲ ਦੇਖਿਆ, ਬੱਦਲ ਹੈਗੇ ਸੀ ਪਰ ਉਹਨਾਂ 'ਚ ਪਾਣੀ ਨਹੀਂ ਸੀ। ਸਾਰੇ ਕਹਿੰਦੇ, ਬੱਦਲਾ ਬੱਦਲਾ ਤੂੰ ਪਹਾੜ ਨੂੰ ਪਾਣੀ ਕਿਉਂ ਨਹੀਂ ਦਿੰਦਾ? ਬੱਦਲ ਵੱਲ ਨੂੰ ਝਾਕ ਕੇ ਸਾਰੇ ਕਹਿੰਦੇ। ਬੱਦਲ ਨੇ ਉਦਾਸ ਜਿਹੇ ਹੋ ਕੇ ਕਿਹਾ, ਕੁਝ ਵੀ ਬਾਕੀ ਨਾ ਰਿਹਾ, ਰੁੱਖ ਸੁੱਟੇ ਸਭ ਚੀਰ, ਨਾ ਘਾਹ ਨਾ ਪੱਤੀਆਂ, ਕਿਹਨੂੰ ਦੇਵਾਂ ਨੀਰ? ਬੱਚੇ, ਘੁੱਗੀਆਂ, ਕਾਂ, ਚਿੜੀਆਂ, ਰਿੱਛ, ਬਾਂਦਰ, ਸਾਰੇ ਦੇ ਸਾਰੇ ਫੇਰ ਕਿਹਦੇ ਕੋਲੇ ਆ ਗਏ? ਪਹਾੜ ਕੋਲੇ। ਪਹਾੜ ਕੋਲੇ ਚਲੇ ਗਏ ਸਾਰੇ ਜਾਣੇ ਇਕੱਠੇ ਹੋ ਕੇ, ਠੀਕ ਹੈ। ਤੇ ਫਿਰ ਪੁੱਛਣ ਲੱਗੇ, ਪਹਾੜ ਨੂੰ ਕੁਝ ਗੁੱਸਾ ਆਇਆ ਤੇ ਅਫਸੋਸ ਨਾਲ ਕਿਹਾ ਵੀ ਜਿਹੜੀਆਂ ਆਹ ਘੁੱਗੀਆਂ ਨੇ, ਲਾਲੀਆਂ ਦੇਵਣ ਮੈਨੂੰ ਸੁੱਖ, ਕੁਮਰੀਆਂ, ਲਾਲੀਆਂ, ਇਹ ਸਭ ਮੈਨੂੰ ਸੁੱਖ ਦਿੰਦੇ, ਵੀ ਮੈਨੂੰ ਪੰਛੀਆਂ ਦਾ ਕੋਈ ਗਿਲਾ ਸ਼ਿਕਵਾ ਨਹੀਂ। ਬਾਗ ਬਘੇਲੇ ਹਾਥੀਆਂ ਕਦੇ ਨਾ ਦਿੱਤਾ ਦੁੱਖ, ਮੈਨੂੰ ਪਸ਼ੂ ਪੰਛੀਆਂ ਤੇ ਕੋਈ ਗੁੱਸਾ ਹੈ ਹੀ ਨਹੀਂ। ਪਰਬਤ ਕਹਿੰਦਾ, ਬੇਮੁਖ ਮੇਤੋਂ ਹੋ ਗਿਆ ਅਕਿਰਤ ਘਣ ਮਨੁੱਖ। ਹੁਣ ਇੱਥੇ ਅਕਿਰਤ ਘਣ ਦਾ ਮਤਲਬ ਵੀ ਤੁਹਾਨੂੰ ਦੱਸਿਆ ਹੋਇਆ, ਜੋ ਕੀਤੀ ਨਾ ਜਾਣੇ, ਜੋ ਕਿਸੇ ਦੀ ਕੀਤੀ ਨੂੰ ਨਹੀਂ ਜਾਣਦਾ, ਉਹਨੂੰ ਕਹਿੰਦੇ ਆ ਅਕਿਰਤ ਘਣ। ਤੇ ਪਰਬਤਾਂ ਨੇ ਕੀ ਕਹਿਤਾ ਮਨੁੱਖ ਨੂੰ? ਅਕਿਰਤ ਘਣ ਮਨੁੱਖ। ਚਲੋ ਸਾਰੇ ਮਨੁੱਖ ਕੋਲੇ ਆ ਗਏ। ਅਖੀਰ ਦੇ ਵਿੱਚ ਪਹਾੜ ਕੋਲ ਜਾਣ ਤੋਂ ਜਦੋਂ ਪਹਾੜ ਨੇ ਗੱਲ ਕਹਿ ਦਿੱਤੀ ਕਿ ਮਨੁੱਖ ਅਕਿਰਤ ਘਣ ਆ, ਮੈਨੂੰ ਤੁਹਾਡੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ, ਮਨੁੱਖ ਕੋਲੇ ਆ ਗਏ ਇਕੱਠੇ ਹੋ ਕੇ।
ਫਿਰ ਮਨੁੱਖ ਨੂੰ ਪੁੱਛਦੇ ਆ, ਭਾਈ ਤੂੰ ਕਿਉਂ ਰੁੱਖ ਵੱਢੇ? ਠੀਕ ਆ ਨਾ, ਤੂੰ ਸਾਰਿਆਂ ਨੂੰ ਮੁੜ ਕੇ ਬੀਜ, ਹੁਣ ਬੀਜ ਉਹਨਾਂ ਨੂੰ, ਨਹੀਂ ਤਾਂ ਤੈਨੂੰ ਪੰਛੀਆਂ ਨੇ ਚੁੰਝਾਂ ਮਾਰ ਮਾਰ ਕੇ ਮਾਰ ਦੇਣਾ ਵਾ, ਸ਼ੇਰਾਂ ਨੇ ਤੈਨੂੰ ਖਾ ਜਾਣਾ, ਹਾਥੀ ਨੇ ਤੈਨੂੰ ਪੈਰਾਂ ਥੱਲੇ ਮਧੋਲ ਦੇਣਾ। ਕਿਉਂਕਿ ਜਿਹੜੇ ਇਹ ਜੀਵ ਜੰਤੂ ਜੰਗਲਾਂ 'ਚ ਬੈਠੇ ਨੇ, ਪਾਣੀ ਸੁੱਕ ਗਿਆ, ਜੰਗਲ ਸੁੱਕ ਗਏ, ਰੁੱਖ ਕੱਟੇ ਕੱਟ ਲਏ, ਇਹਨਾਂ ਦਾ ਕੋਈ ਥਾਂ ਟਿਕਾਣਾ ਹੀ ਨਾ ਰਿਹਾ, ਤਾਂ ਫਿਰ ਇਹਨਾਂ ਨੇ ਮਨੁੱਖ ਵੱਲ ਨੂੰ ਹੀ ਆਉਣਾ, ਉਹਨੂੰ ਖਾਦ ਖਾਦ ਬਣਾਉਣਾ, ਆਪਣਾ ਖਾਣ ਪੀਣ ਉਹੀ ਉਹਨਾਂ ਦੀ ਖੁਰਾਕ ਹੋ ਜਾਣੀ ਹੈ। ਜਦੋਂ ਮਨੁੱਖ ਨੂੰ ਹੁਣ ਇਸ ਗੱਲ ਦੀ ਸਮਝ ਆ ਗਈ ਵੀ ਮੈਂ ਕੁਦਰਤ ਦੇ ਨਾਲ ਛੇੜਛਾੜ ਜ਼ਿਆਦਾ ਕਰ ਲਈ, ਮੈਂ ਰੁੱਖ ਵੱਢ ਦਿੱਤੇ, ਤਾਂ ਉਹਨੂੰ ਸਮਝ ਆਉਣ 'ਤੇ ਉਹ ਕਹਿੰਦਾ ਮੇਰੀ ਜਾਨ ਬਖਸ਼ ਦਿਓ, ਮੈਨੂੰ ਮਾਫ ਕਰ ਦਿਓ, ਮੇਰੀ ਗਲਤੀ ਹੋ ਗਈ, ਠੀਕ ਆ ਵਾ, ਮੈਂ ਸਾਰੇ ਰੁੱਖ ਵੱਢੇ ਆ, ਮੇਰੇ ਵੀ ਖੇਤਾਂ ਦੇ ਵਿੱਚ ਹੁਣ ਸੋਕਾ ਪੈ ਗਿਆ, ਮੇਰੇ ਵੀ ਖੇਤਾਂ 'ਚ ਤਰੇੜਾਂ ਆ ਗਈਆਂ ਨੇ, ਮੇਰੇ ਕੋਲ ਵੀ ਹੁਣ ਅੰਨ ਨਹੀਂ ਹੈਗਾ, ਮੇਰੇ ਕੋਲ ਵੀ ਹੁਣ ਪਾਣੀ ਨਹੀਂ ਹੈਗਾ, ਮੈਨੂੰ ਜਿਹੜੀ ਮਰਜ਼ੀ ਸਜ਼ਾ ਦੇ ਦੇਵੋ, ਮੈਂ ਤਾਂ ਪਾਪੀ ਹਾਂ। ਰੋਣ ਲੱਗ ਪਿਆ। ਮਨੁੱਖ ਨੇ ਦੂਸਰੇ ਮਨੁੱਖਾਂ ਨੂੰ ਵੀ ਸੱਦ ਲਿਆ। ਉਹ ਸਾਰੇ ਜਾਣੇ ਕਹੀਆਂ ਲੈ ਕੇ ਆ ਗਏ, ਕੜਾਹੀਏ ਲੈ ਕੇ ਆ ਗਏ, ਠੀਕ ਆ, ਮਗਰ ਮਗਰ ਬੱਚੇ, ਪੰਛੀ, ਪਸ਼ੂ ਸਾਰੇ ਤੁਰ ਪਏ। ਮਨੁੱਖ ਧਰਤੀ ਪੁੱਟਣ ਲੱਗਿਆ। ਧਰਤੀ ਤਾਂ ਹੁਣ ਸੁੱਕੀ ਹੋਈ ਪਈ ਹੈ, ਉਹ ਕਿੱਥੋਂ ਪੁੱਟੀ ਜਾਊਗੀ? ਤਾਂ ਮਨੁੱਖ ਕਹਿੰਦਾ ਹੁਣ ਤਾਂ ਪਾਣੀ ਨਹੀਂ ਹੈ, ਕਹਿੰਦਾ ਧਰਤੀ ਸੁੱਕੀ ਪਈ ਹੈ। ਪੰਛੀਆਂ ਨੇ ਫਿਰ ਵੀ ਕਿਹਾ ਕੋਈ ਗੱਲ ਨਹੀਂ, ਅਸੀਂ ਆਪਣੀਆਂ ਚੁੰਝਾਂ ਦੇ ਨਾਲ ਪਾਣੀ ਲੈ ਕੇ ਆਉਂਦੇ ਹਾਂ, ਕੋਈ ਗੱਲ ਨਹੀਂ। ਮਨੁੱਖ ਕਹਿੰਦਾ ਚਲੋ ਠੀਕ ਆ, ਮੈਂ ਬੂਟੇ ਬੀਜ ਦਿੰਦਾ ਵਾਂ, ਇਹਦੀ ਰਾਖੀ ਕੌਣ ਕਰੂਗਾ ਬੂਟਿਆਂ ਦੀ? ਉਹ ਜਿਹੜੇ ਆਪਣੇ ਸ਼ੇਰ ਚੀਤੇ ਸੀ ਉਹ ਕਹਿੰਦੇ ਬੇਫਿਕਰ ਹੈ ਤੂੰ, ਰਾਖੀ ਅਸੀਂ ਕਰਾਂਗੇ। ਚਲੋ ਜੀ, ਮਨੁੱਖ ਨੇ ਬੂਟੇ ਲਾਤੇ, ਪੰਛੀ ਚੁੰਝਾਂ ਨਾਲ ਪਾਣੀ ਲੈ ਕੇ ਆਉਣ ਲੱਗ ਗਏ ਤੇ ਜਿਹੜੇ ਆਪਣੇ ਸ਼ੇਰ ਚੀਤੇ ਬਘਿਆੜ ਸੀ ਉਹ ਰਾਖੀ ਕਰਨ ਲੱਗ ਗਏ। ਅਚਾਨਕ ਇੱਕ ਦਿਨ ਬੱਦਲ ਆਇਆ। ਬੱਦਲ ਬੜਾ ਖੁਸ਼ ਹੋਇਆ ਇਹ ਸਾਰਾ ਕੁਝ ਦੇਖ ਕੇ। ਉਹ ਕਹਿੰਦਾ ਮੈਂ ਹੁਣ ਪਾਣੀ ਦਊਂਗਾ ਰੁੱਖਾਂ ਨੂੰ, ਮੈਂ ਪਾਣੀ ਦਊਂਗਾ, ਠੀਕ ਆ, ਮੈਂ ਹੁਣ ਬਹੁਤ ਖੁਸ਼ ਹਾਂ। ਰੁੱਖ ਵੱਡੇ ਹੋਣ ਲੱਗੇ, ਝਾੜੀਆਂ ਘਾਹ ਵੀ ਉੱਗ ਆਇਆ, ਪੰਛੀਆਂ ਨੇ ਰੁੱਖਾਂ ਉੱਪਰ ਆਲ੍ਹਣੇ ਬਣਾ ਲਏ, ਪੰਛੀ ਗੀਤ ਗਾਉਂਦੇ, ਮੋਰ ਪੈਲਾਂ ਪਾਉਂਦੇ, ਸ਼ੇਰ ਰਿੱਛ ਆਪਣਾ ਕੁਦਰਤੀ ਸ਼ਿਕਾਰ ਖਾਂਦੇ, ਨਾਲੇ ਨਦੀਆਂ ਨਾਲਿਆਂ ਵਿੱਚ ਠੰਡਾ ਪਾਣੀ ਆ ਗਿਆ, ਸਾਰੇ ਠੰਡਾ ਪਾਣੀ ਪੀਂਦੇ, ਬੱਚੇ ਉੱਥੇ ਖੇਡਦੇ।
ਠੀਕ ਹੈ ਨਾ? ਉਸੇ ਤਰੀਕੇ ਕਿਸ਼ਤੀਆਂ ਚਲਾਉਂਦੇ, ਉਸੇ ਤਰੀਕਾ ਝੀਲ ਦੇ ਕਿਨਾਰੇ 'ਤੇ ਸੈਰ ਕਰਦੇ, ਖੁਸ਼ ਹੁੰਦੇ, ਹੱਸਦੇ, ਖੇਡਦੇ, ਠੀਕ ਹੈ। ਨਾਲ ਹੀ ਜੰਗਲ ਸ਼ੁਰੂ ਹੋ ਗਿਆ ਜੰਗਲ, ਅਤੇ ਬੱਚੇ ਉੱਥੇ ਜੰਗਲ ਦੇ ਵਿੱਚ ਵੀ ਜਾਂਦੇ, ਗੇੜਾ ਕੱਢਣ ਜਾਂਦੇ, ਠੀਕ ਹੈ ਨਾ? ਇਸ ਤਰ੍ਹਾਂ ਫਿਰ ਬੱਚੇ ਉਹ ਜੰਗਲ ਵਿੱਚ ਜਾਂਦੇ, ਪੰਛੀਆਂ ਨੂੰ ਦੇਖਦੇ, ਮੋਰਾਂ ਨੂੰ ਪੈਲਾਂ ਪਾਉਂਦੇ ਦੇਖਦੇ, ਖੁਸ਼ ਹੁੰਦੇ ਅਤੇ ਆਪਣੇ ਘਰੇ ਵਾਪਸ ਆਉਂਦੇ। ਹੁਣ ਬੇਟੇ, ਇਹ ਜਿਹੜਾ ਪਾਠ ਆ ਨਾ, ਝੀਲ, ਪਸ਼ੂ, ਪੰਛੀ ਅਤੇ ਬੱਚੇ, ਇਸ ਪਾਠ ਦਾ ਮੈਂ ਤੁਹਾਨੂੰ ਸਾਰਾ ਸਾਰ, ਔਖੇ ਸ਼ਬਦਾਂ ਦੇ ਅਰਥ ਸਮਝਾ ਦਿੱਤੇ ਆ ਪਾਰਟ ਵਨ ਦੇ ਵਿੱਚ, ਠੀਕ ਆ? ਇਹਦੇ ਮੈਂ ਦੋ ਪਾਰਟ ਬਣਾਉਂਗੀ ਪਾਠ ਦੇ। ਇੱਕ ਪਾਰਟ ਦੇ ਵਿੱਚ ਮੈਂ ਤੁਹਾਨੂੰ ਸਾਰ ਤੇ ਔਖੇ ਸ਼ਬਦ ਸਮਝਾ ਦਿੱਤੇ। ਹੁਣ ਇਹਦਾ ਮੈਂ ਦੂਸਰਾ ਪਾਰਟ ਬਣਾ ਰਹੀ ਹਾਂ। ਉਸ ਪਾਰਟ ਦੇ ਵਿੱਚ ਮੈਂ ਤੁਹਾਨੂੰ ਅਭਿਆਸੀ ਪ੍ਰਸ਼ਨ ਉੱਤਰ ਕਰਵਾ ਰਹੀ ਹਾਂ, ਠੀਕ ਆ? ਇਹਨੂੰ ਕਰ ਲਓ ਬੇਟੇ। ਕਹਾਣੀ ਸਮਝ ਗਏ ਸਾਰੇ ਬੱਚੇ? ਠੀਕ ਹੈ ਨਾ? ਕੀ ਸਿੱਖਿਆ ਮਿਲੀ ਹੈ? ਵੀ ਸਾਨੂੰ ਰੁੱਖ ਨਹੀਂ ਕੱਟਣੇ ਚਾਹੀਦੇ, ਰੁੱਖ ਵੱਧ ਤੋਂ ਵੱਧ ਬੀਜਣੇ ਚਾਹੀਦੇ। ਧੰਨਵਾਦ।